ਅੱਜ ਅਸੀਂ ਪਹੁੰਚੇ ਹਾਂ ਵਰਲਡ ਫੇਮਸ Astrologer ਅਤੇ ਮੇਰੇ ਮਾਮਾ ਜੀ Davinder Verma ਜੀ ਦੇ ਕੋਲੇ। ਤਕਰੀਬਨ ਇਹ ਗੱਲ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ। ਅੱਜ ਤੋਂ 4 ਸਾਲ ਪਹਿਲਾਂ ਮੇਰਾ ਰਿਸ਼ਤਾ ਹੋਇਆ ਸੀਗਾ ਜੁਲਾਈ 2021 ਦੇ ਵਿੱਚ। ਉਸ ਤੋਂ ਬਾਅਦ ਮੇਰੇ ਪਰਿਵਾਰ ਨੇ ਇਹਨਾਂ ਕੋਲੇ ਕੁੰਡਲੀ ਮਿਲਵਾਈ ਮੇਰੀ, ਜਿਸ ਤੋਂ ਬਾਅਦ ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਸਫਲ ਵਿਆਹ ਨਹੀਂ ਹੈ, ਇਹਦੇ ਵਿੱਚ ਤਲਾਕ ਹੋਣ ਦੇ ਬਿਲਕੁਲ ਚਾਂਸ ਨੇ। ਪਰ ਮੈਂ ਉਦੋਂ ਇਹਨਾਂ ਚੀਜ਼ਾਂ ਦੇ ਵਿੱਚ ਇੰਨਾ ਬਲੀਵ ਨਹੀਂ ਕਰਦਾ ਸੀ, ਜਿਸ ਕਰਕੇ ਮੈਂ ਇਹਨਾਂ ਦੀ ਗੱਲ ਨੂੰ ਬਿਲਕੁਲ ਇਗਨੋਰ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਸਾਡੀ ਦੋਨਾਂ ਦੀ ਆਪਸ ਦੇ ਵਿੱਚ ਕਾਫੀ ਅਣਬਣ ਹੋਣ ਲੱਗ ਗਈ। ਫਿਰ ਮੈਂ ਇਹਨਾਂ ਦੀ ਉਹੀ ਗੱਲ ਮੈਨੂੰ ਦੁਬਾਰਾ ਯਾਦ ਆਈ, ਤਾਂ ਉਸ ਤੋਂ ਬਾਅਦ ਮੈਂ Davinder Verma ਜੀ ਯਾਨੀ ਕਿ ਮੇਰੇ ਮਾਮਾ ਜੀ ਦੇ ਨਾਲ ਮੈਂ ਫੋਨ ਤੇ ਗੱਲਬਾਤ ਕੀਤੀ। ਤਾਂ ਉਦੋਂ ਉਸ ਟਾਈਮ ਤੇ ਮੈਂ ਉਹਨਾਂ ਨਾਲ ਕੀ ਗੱਲਬਾਤ ਕੀਤੀ ਫੋਨ ਤੇ, ਆਓ ਆਪਾਂ ਖੁਦ ਜੋਤਿਸ਼ Davinder Verma ਜੀ ਦੇ ਮੂੰਹੋਂ ਸੁਣਦੇ ਹਾਂ। ਹਾਂਜੀ।
ਨਮਸਕਾਰ ਜੀ। ਦੇਖੋ ਜੀ, ਪਹਿਲੇ ਨੰਬਰ ਤੇ ਇਹ ਹੈ ਕਿ ਜਦੋਂ ਤੁਹਾਡੀ ਮੈਰਿਜ ਹੋਣੀ ਸੀ ਤੇ ਮੈਂ ਪਹਿਲੇ ਕਿਹਾ ਵੀ ਨਹੀਂ ਕਰਨੀ।
ਨਹੀਂ ਕਰਨੀ।
ਨਿਆਣ ਬੁੱਧੀ, ਜੋਸ਼, ਜੋਸ਼ ਹੋਸ਼ ਖੋ ਬੈਠਾ।
ਜੀ। ਜੀ। ਜੀ।
ਠੀਕ ਹੈ ਜੀ, ਵਿਆਹ ਦਾ ਤੁਸੀਂ ਡਿਸੀਜਨ ਲੈ ਲਿਆ।
ਜੀ।
ਵਿਆਹ ਦਾ ਡਿਸੀਜਨ ਲੈ ਲਿਆ, ਤੁਹਾਡਾ ਪੰਗਾ ਪੈ ਗਿਆ।
ਜੀ।
ਫਿਰ ਤੁਸੀਂ ਮੈਨੂੰ ਫੋਨ ਕੀਤਾ, ਮੈਂ ਇੱਕੋ ਗੱਲ ਕੀਤੀ ਕਿ ਤਲਾਕ ਹੋਣਾ 100%, ਲੇਕਿਨ ਤੁਹਾਡੀ ਇੱਕ ਗਲਤੀ ਸੀ, ਮੰਨੀ ਨਹੀਂ ਗੱਲ।
ਜੀ।
ਚਲੋ ਕਈ ਵਾਰੀ ਕਹਿੰਦੇ ਆ ਕੋਈ ਵੀ ਗਲਤੀ ਕਰੇ, ਸਾਡੇ ਕੋਲ ਕੁਝ ਹੋਵੇ, ਸਾਨੂੰ ਉਸ ਗੱਲ ਦੇ ਵਿੱਚ ਆਉਣਾ ਪੈਂਦਾ ਹੈ ਜਾਂ ਦੱਸਣਾ ਪੈਂਦਾ, ਬੰਦੇ ਦੀ ਹੈਲਪ ਕਰਨੀ ਪੈਂਦੀ ਹੈ।
ਜੀ।
ਫਿਰ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਅਗਰ ਕੇਸ ਹੋ ਗਿਆ ਤੁਹਾਡੇ ਤੇ, ਤੁਸੀਂ ਮੈਨੂੰ ਕਿਹਾ ਕੇਸ ਹੋ ਗਿਆ।
ਜੀ। ਹਾਂਜੀ।
ਮੈਂ ਕਿਹਾ ਜੀ ਅਸੀਂ ਨਹੀਂ ਆਉਣਾ, ਕਿਸੇ ਨੇ ਵੀ ਨਹੀਂ ਆਉਣਾ, ਕਿਸੇ ਨੂੰ ਬੁਲਾਉਣਾ ਵੀ ਨਹੀਂ।
ਜੀ। ਜੀ। ਜੀ।
ਫਿਰ ਮੈਂ ਕੀ ਕੀਤਾ, ਤੁਹਾਨੂੰ ਉਪਾਅ ਦੱਸੇ।
ਹਾਂਜੀ, ਬਿਲਕੁਲ।
ਤੁਹਾਨੂੰ ਇਹ ਵੀ ਦੱਸਿਆ ਵੀ ਕੋਈ ਦਿੱਕਤ ਨਹੀਂ ਜ਼ਿਆਦਾ, ਸਿੰਪਲ ਵਕੀਲ ਕਰਨਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਆਪਦੇ ਹਿਸਾਬ ਨਾਲ ਵਕੀਲ ਕੀਤਾ, ਮੈਨੂੰ ਨਹੀਂ ਪਤਾ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਕੁਝ ਨਹੀਂ ਕੀਤਾ, ਮੈਂ ਕਿ ਰੈੱਡ ਰੁਮਾਲ ਪੜ੍ਹ ਕੇ ਦਿੰਦਾ, ਤੁਹਾਨੂੰ ਇਹੀ ਦਿੱਤਾ, ਤੁਹਾਡੇ ਕੋਲ ਅੱਜ ਵੀ ਹੈਗਾ।
ਜੀ। ਹਾਂਜੀ, ਬਿਲਕੁਲ। ਹਾਂਜੀ, ਹੈਗਾ ਜੀ।
ਉਸ ਤੋਂ ਬਾਅਦ ਮੈਂ ਤੁਹਾਡੇ ਤੋਂ ਦੋ ਛੋਟੇ ਉਪਾਅ ਕਰਾਏ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਮੇਰੇ ਕੋਲ ਇਹ ਨਹੀਂ ਕਿ ਮੈਂ ਇਕੱਲਾ ਹੀ ਇੱਕ ਰੁਮਾਲ ਹੈ, ਮੇਰੇ ਕੋਲ ਬਹੁਤ ਦੁਨੀਆ ਆਉਂਦੀ ਹੈ, ਬਹੁਤ ਰੁਮਾਲ ਹੈ, ਕੋਈ ਇਹਦੇ ਮੈਂ ਪੈਸੇ ਨਹੀਂ ਲੈਂਦਾ।
ਠੀਕ ਹੈ ਜੀ।
ਮੇਰੇ ਖਿਆਲ 'ਚ ਜਿੰਨੇ ਅੱਜ ਲੋਕ ਪ੍ਰੋਗਰਾਮ ਦੇਖ ਰਹੇ, ਸਰਕਾਰੀ ਮੁਲਾਜ਼ਮ, ਮੇਰੇ ਖਿਆਲ ਦੇ ਵਿੱਚ ਬਹੁਤ ਜ਼ਿਆਦਾ ਐਸੇ ਜਦੋਂ ਬਹੁਤ ਜ਼ਿਆਦਾ ਕਿਸੇ ਤੇ ਕਸ਼ਟ ਆਇਆ ਹੁੰਦਾ ਉਦੋਂ ਮੇਰੇ ਕੋਲ ਸਹਾਰਾ ਲੈਂਦੇ, ਲੇਕਿਨ ਮੈਂ ਤਾਂ ਕੋਈ ਪੈਸਾ ਨਹੀਂ ਲੈਂਦਾ।
ਜੀ। ਠੀਕ ਹੈ।
ਚਲੋ ਮੈਂ ਤੁਹਾਡੇ ਤੋਂ ਉਪਾਅ ਕਰਾਏ।
ਹਾਂਜੀ।
ਉਪਾਅ ਕਰਾਏ, ਤੁਹਾਨੂੰ ਮੈਂ ਕਹਿਤਾ ਕਿ ਤੁਸੀਂ ਕਿਸੇ ਦੀ ਹੈਲਪ ਨਹੀਂ ਲੈਣੀ, ਕਿਸੇ ਦੀ ਮਦਦ ਲੈਣੀ, ਕਿਸੇ ਤੋਂ ਪੈਸਾ ਵੀ ਨਹੀਂ ਲੈਣਾ।
ਜੀ, ਬਿਲਕੁਲ ਨਹੀਂ ਲਿਆ।
ਠੀਕ ਹੈ ਜੀ, ਇਹ ਨਹੀਂ ਕਿ ਤੁਹਾਡਾ ਕੋਈ ਰੋਲਾ ਰੱਪਾ ਹੈ, ਕਿਉਂਕਿ ਤੁਹਾਡੇ ਇੱਕ ਯੋਗ ਸੀ ਤਲਾਕ ਦਾ।
ਹਾਂਜੀ। ਜੀ ਜੀ।
ਔਰ ਮੇਰੇ ਖਿਆਲ ਨਾਲ ਜੋ ਤੁਹਾਡਾ ਕੇਸ ਹੈ ਜਾਂ ਹੋਇਆ, ਇਹ ਰੱਬ ਜਾਣਦਾ ਜਾਂ ਕਿੱਦਾਂ ਤੁਸੀਂ ਕੀਤਾ ਔਰ ਤੁਹਾਡੇ ਕਿੰਨੇ ਪੈਸੇ ਘੱਟ ਲੱਗੇ, ਇਹ ਹੁਣ ਤੁਸੀਂ ਦੱਸੋ।
ਦਰਅਸਲ ਗੱਲ ਇਹ ਸੀਗੀ, ਜਦੋਂ ਸਾਡੀ ਅਣਬਣ ਸ਼ੁਰੂ ਹੋਈ ਦੁਬਾਰਾ, ਤਾਂ ਮੈਨੂੰ ਇਹਨਾਂ ਨੇ ਜਿਹੜਾ ਲਾਲ ਰੁਮਾਲ ਦਾ ਜਿਹੜਾ ਉਪਾਅ ਦੱਸਿਆ, ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਵੀ ਅਣਬਣ ਸ਼ੁਰੂ ਹੋ ਗਈ, ਇਹਨਾਂ ਨੇ ਮੈਨੂੰ ਉਪਾਅ ਦੱਸੇ। ਲੇਕਿਨ ਉਸ ਤੋਂ ਕੁਝ ਸਮੇਂ ਬਾਅਦ ਹੀ ਸ਼ਾਇਦ ਮੇਰਾ ਉਹਨਾਂ ਨੇ ਮੇਰੇ ਤੇ ਕੇਸ ਕਰਤਾ ਸੀ ਡਿਵੋਰਸ ਦਾ।
ਹਾਂ ਜੀ,
ਫਿਰ ਮੈਂ ਤੁਹਾਨੂੰ ਸਪੈਸ਼ਲ ਫਿਰ ਮਿਲਣ ਆਇਆ, ਫਿਰ ਤੁਸੀਂ ਮੈਨੂੰ ਆਹ ਲਾਲ ਰੁਮਾਲ ਜਿਹੜਾ ਅੱਜ ਕੀ ਮੇਰੀ ਅੱਜ ਵੀ ਜੇਬ ਦੇ ਵਿੱਚ ਇਹ ਲਾਲ ਰੁਮਾਲ ਬਿਲਕੁਲ ਹੁੰਦਾ, ਤਾਂ ਇਹ ਰੁਮਾਲ ਨੇ ਹੀ ਮੇਰੀ ਇੱਕੋਦਮ ਕਾਇਆ ਹੀ ਪਲਟਤੀ।
ਬਿਲਕੁਲ ਬਿਲਕੁਲ। ਨਹੀਂ, ਧਿਆਨੂ ਭਗਤ ਨੇ ਪੱਥਰ ਤੋਂ ਰੱਬ ਪਾ ਲਿਆ ਸੀ।
ਹਾਂਜੀ।
ਤੁਸੀਂ ਉਦੋਂ ਯਕੀਨ ਨਹੀਂ ਕੀਤਾ, ਮਾਰ ਖਾ ਲਈ।
ਹਾਂ, ਬਾਅਦ ਚੋਂ
ਹੁਣ ਯਕੀਨ ਕੀਤਾ ਤੇ ਤੁਹਾਡਾ ਕੰਮ ਹੋ ਗਿਆ।
ਫਾਇਦਾ ਹੋ ਗਿਆ ਜੀ, ਬਿਲਕੁਲ। ਤੇ ਉਸ ਤੋਂ ਬਾਅਦ ਮੈਂ ਜਦੋਂ ਰੁਮਾਲ ਰੱਖਿਆ ਤੇ ਫਿਰ ਮੇਰੀ ਤਲਵੰਡੀ ਸਾਬੋ ਦੇ ਵਿੱਚ ਮੇਰਾ ਕੇਸ ਚੱਲਦਾ ਸੀ। ਰੁਮਾਲ ਰੱਖਣ ਤੋਂ ਬਾਅਦ, ਇਹਨਾਂ ਨੂੰ ਮਿਲਣ ਤੋਂ ਬਾਅਦ ਮਿਨੀਮਮ 3 ਜਾਂ 4 ਮੇਰੀ ਤਰੀਕ ਪਈ ਆ। ਉਸ ਤੋਂ ਬਾਅਦ ਮੇਰਾ ਜਿਹੜਾ ਹੈਗਾ ਪੈਸੇ ਦੇ ਕੇ ਜਿਹੜਾ ਬਿਲਕੁਲ ਆਸਾਨੀ ਨਾਲ ਉਹਨਾਂ ਤੋਂ ਖਹਿੜਾ ਛੁੱਟ ਗਿਆ ਸੀਗਾ।
ਫਿਰ ਇਹ ਵੀ ਹੈ, ਜਦੋਂ ਤੁਹਾਨੂੰ ਮੈਨੂੰ ਤੁਸੀਂ ਕਿਹਾ, ਮੈਂ ਕਿਹਾ ਤੁਹਾਡੇ ਪੈਸੇ ਬਹੁਤ ਔਰ ਥੋੜੇ ਲੱਗੂਗੇ, ਔਰ ਤੇਰਾ ਕੰਮ ਹੋ ਜੂ, ਔਰ ਪੈਸੇ ਵੀ ਤੁਹਾਡੇ ਕੁਝ ਨਹੀਂ ਲੱਗੇ।
ਥੋੜੇ ਲੱਗੂਗੇ, ਹਾਂ ਬਿਲਕੁਲ ਥੋੜੇ ਲੱਗੇ। ਬਿਲਕੁਲ ਕੁਝ ਵੀ ਨਹੀਂ ਲੱਗਿਆ ਜੀ, ਬਿਲਕੁਲ ਕੁਝ ਨਹੀਂ ਲੱਗਿਆ।
ਜੀ।
ਹਾਲਾਂਕਿ ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਸੀ, ਮੈਂ ਉਵੇਂ ਉਵੇਂ ਹੀ ਇਹਨਾਂ ਦੇ ਅਕੋਰਡਿੰਗ ਚੱਲਿਆ ਤੇ ਮੈਨੂੰ ਅੱਜ ਖੁਸ਼ੀ ਹੁੰਦੀ ਹੈ ਕਿ ਮੈਂ ਜਿਹੜੀ ਚੀਜ਼ਾਂ ਦੇ ਵਿੱਚ ਬਲੀਵ ਨਹੀਂ ਕਰਦਾ ਸੀ ਕਦੇ ਵੀ, ਮੈਂ ਮੰਨਿਆ ਨਹੀਂ ਸੀ, ਉਹ ਚੀਜ਼ਾਂ ਇਹਨਾਂ ਨੇ ਮੈਨੂੰ ਦੱਸੀਆਂ, ਮੈਨੂੰ ਸੱਚ ਸਾਬਿਤ ਹੋਈਆਂ। ਫਿਰ ਇਹਨਾਂ ਦੇ ਅਕਾਊਂਟ ਕਹਿਣ ਤੇ ਅਕੋਰਡਿੰਗ ਮੈਂ ਉਵੇਂ ਹੀ ਚੱਲਿਆ ਤੇ ਅੱਜ ਮੈਨੂੰ ਫਾਇਦਾ ਵੀ ਹੋਇਆ। ਤਾਂ ਮੈਂ ਹੁਣ ਮੇਨ ਗੱਲ ਇਹੀ ਕਹਿਣਾ ਚਾਹੁੰਦਾ ਹੈਗਾ ਆ ਕਿ
ਅੱਜ ਤੁਹਾਡੇ ਕੇਸ ਨਿਬੜੇ ਨੂੰ ਕਿੰਨੇ ਦਿਨ ਹੋ ਗਏ?
ਅੱਜ ਮੈਨੂੰ ਸਰ ਹਫਤਾ ਹੋ ਗਿਆ ਜੀ ਕੇਸ ਨਿਬੜਨ ਤੇ। ਮੈਂ ਸਪੈਸ਼ਲ ਧੰਨਵਾਦ ਕਰਨ ਹੀ ਆਇਆ ਹੋਇਆ ਤੁਹਾਡਾ ਕਿ ਮੈਨੂੰ ਬਹੁਤ ਵਧੀਆ ਏਡੇ ਵੱਡੀ ਦਲਦਲ ਦੇ ਵਿੱਚੋਂ, ਮਤਲਬ ਕੇਸ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਇਹ ਸਰਕਾਰੀ ਕੰਮ ਜਿਹੜੇ ਹੁੰਦੇ ਆ, ਇਹ ਬੰਦਾ ਲਮਕ ਜਾਂਦਾ।
ਠੀਕ ਹੈ ਜੀ।
ਬਹੁਤ ਜਲਦੀ ਤੇ ਬੜੀ ਆਸਾਨੀ ਨਾਲ ਤੁਸੀਂ ਮੈਨੂੰ ਇਹਦੇ ਵਿੱਚੋਂ ਕੱਢਿਆ ਤੇ ਮੈਂ ਧੰਨਵਾਦ ਕਰਦਾ ਤੁਹਾਡਾ ਸਪੈਸ਼ਲੀ ਬਹੁਤ ਬਹੁਤ। ਤੇ ਮੈਂ ਬਾਕੀ ਵੀਰਾਂ ਨੂੰ ਵੀ ਇਹੀ ਰਿਕੁਐਸਟ ਕਰਦਾ ਕਿ ਜੇਕਰ ਤੁਹਾਡਾ ਵੀ ਕੋਈ ਕਿਸੇ ਵੀ ਚੀਜ਼ ਦਾ ਕੋਈ ਵੀ ਕੰਮ ਅੜਿਆ ਫਸਿਆ ਹੈਗਾ, ਤੁਸੀਂ ਇੱਕ ਵਾਰੀ ਜ਼ਰੂਰ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਇਹਨਾਂ ਨੂੰ ਲੁਧਿਆਣੇ ਆ ਕੇ ਆਫਿਸ ਦੇ ਵਿੱਚ ਵੀ ਇਹਨਾਂ ਨੂੰ ਮਿਲ ਸਕਦੇ ਹੋ। ਧੰਨਵਾਦ ਜੀ।